ਰਾਏਕੋਟ ਦੀ ਦਾਣਾ ਮੰਡੀ ਵਿੱਚ ਅਜ਼ਾਦ ਟੈਕਸੀ ਯੂਨੀਅਨ ਪੰਜਾਬ ਦੀ ਇੱਕ ਜ਼ਰੂਰੀ ਮੀਟਿੰਗ ਰਾਏਕੋਟ ਤਹਿਸੀਲ ਪ੍ਰਧਾਨ ਹਰਵਿੰਦਰ ਸਿੰਘ ਬਿੱਟੂ ਦੀ ਦੇਖ ਰੇਖ ਹੇਠ ਹੋਈ ਹੈ, ਜਿਸ ਵਿੱਚ ਸੂਬਾ ਪ੍ਰਧਾਨ ਸਰਨਜੀਤ ਸਿੰਘ ਕਲਸੀ ਸਮੇਤ ਜ਼ਿਲ੍ਹਾ ਪ੍ਰਧਾਨ ਗਗਨਦੀਪ ਸਿੰਘ ਲੁਧਿਆਣਾ ਤੇ ਸਤਵੀਰ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ। ਇਸ ਮੌਕੇ ਟੈਕਸੀ ਮਾਲਕ ਚਾਲਕਾਂ ਨੂੰ ਪੇਸ਼ ਆ ਰਹੀਆਂ ਸਮੱਸਿਆ ਤੇ ਚਰਚਾ ਕੀਤੀ ਗਈ। ਸੂਬਾ ਪ੍ਰਧਾਨ ਸਰਨਜੀਤ ਸਿੰਘ ਕਲਸੀ ਨੇ ਸਮੂਹ ਟੈਕਸੀ ਵਾਲਿਆਂ ਨੂੰ ਸਰਕਾਰੀ ਨਿਯਮਾਂ, ਅਧਿਕਾਰਾਂ ਅਤੇ ਨੀਤੀਆਂ ਤੋਂ ਜਾਣੂ ਕਰਵਾਇਆ। ਉੱਥੇ ਹੀ ਟੈਕਸੀ ਚਾਲਕਾਂ ਮਾਲਕਾਂ ਦੀਆਂ ਮੰਗਾਂ ਦੀ ਪੂਰਤੀ ਲਈ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦਾ ਸੱਦਾ ਵੀ ਦਿੱਤਾ ਹੈ। ਉਹਨਾਂ ਮੰਗ ਕਰਦਿਆਂ ਕਿਹਾ ਕਿ ਪੰਜਾਬ ਦੇ ਸ਼ਹਿਰਾਂ, ਕਸਬਿਆਂ ਤੇ ਸਰਕਾਰੀ ਟੈਕਸੀ ਸਟੈਂਡ ਬਣਾਏ ਜਾਣ, ਰੇਟ ਲਿਸਟ ਲਾਗੂ ਕੀਤੀ ਜਾਵੇ ਅਤੇ ਉਡੀਸਾ ਸਰਕਾਰ ਵਾਂਗ ਪੰਜਾਬ ਡਰਾਈਵਰ ਵੈਲਫੇਅਰ ਬੋਰਡ ਬਣਾਇਆ ਜਾਵੇ। ਉਹਨਾਂ ਕਿਹਾ ਕਿ ਟੈਕਸੀ ਚਾਲਕਾਂ ਨੂੰ ਆਪਣੀਆਂ ਮੰਗਾਂ ਦੀ ਪੂਰਤੀ ਲਈ ਸੰਘਰਸ਼ ਹੋਰ ਤੇਜ਼ ਕਰਨਾ ਪਵੇਗਾ। ਪ੍ਰਧਾਨ ਕਲਸੀ ਨੇ ਸਮੂਹ ਟੈਕਸੀ ਵਾਲਿਆਂ ਨੂੰ ਅਪੀਲ ਕਰਦਿਆਂ ਆਖਿਆ ਕਿ ਆਪਣੇ ਟੱਬਰਾਂ ਦੇ ਪਾਲਣ ਪੋਸ਼ਣ ਲਈ ਜਾਨ ਹਥੇਲੀ ਤੇ ਰੱਖ ਕੇ ਸੜਕਾਂ ਤੇ ਦਿਨ ਰਾਤ ਕੰਮ ਕਰਦੇ ਸਮੂਹ ਟੈਕਸੀਆਂ ਵਾਲੇ ਇੱਕ ਮੰਚ ਤੇ ਇਕੱਠੇ ਹੋਣ ਤਾਂ ਜੋ ਉਹਨਾਂ ਦੇ ਹੱਕੀ ਮਸਲੇ ਹੱਲ ਕਰਵਾਏ ਜਾ ਸਕਣ। ਇਸ ਮੌਕੇ ਰਾਏਕੋਟ ਦੇ ਪ੍ਰਧਾਨ ਹਰਵਿੰਦਰ ਸਿੰਘ ਬਿੱਟੂ ਨੇ ਆਖਿਆ ਕਿ ਪ੍ਰਧਾਨ ਸਰਨਜੀਤ ਸਿੰਘ ਕਲਸੀ ਦੀ ਦੇਖ ਰੇਖ ਹੇਠ ਅਜ਼ਾਦ ਟੈਕਸੀ ਯੂਨੀਅਨ ਵੱਲੋਂ ਵਧੀਆ ਕੰਮ ਕੀਤਾ ਹੈ। ਇਸ ਲਈ ਇਲਾਕੇ ਦੇ ਸਮੁੱਚੇ ਟੈਕਸੀ ਚਾਲਕ ਅਤੇ ਮਾਲਕ ਪ੍ਰਧਾਨ ਕਲਸੀ ਦੇ ਨਾਲ ਨੇ। ਰਾਏਕੋਟ ਤੋਂ ਦਲਵਿੰਦਰ ਸਿੰਘ ਰਸੀਨ ਦੀ ਰਿਪੋਰਟ।
ਹਾਂ ਬਾਈ ਜੀ, ਕੀ ਨਾਮ ਆਪਣਾ?
ਸ਼ਰਨਜੀਤ ਕਲਸੀ, ਪ੍ਰਧਾਨ ਅਜ਼ਾਦ ਟੈਕਸੀ ਯੂਨੀਅਨ ਪੰਜਾਬ।
ਅੱਛਾ, ਜਿਹੜੀ ਅੱਜ ਇਹ ਰਾਏਕੋਟ ਮੀਟਿੰਗ ਕੀਤੀ ਗਈ ਆ, ਇਹ ਕਾਹਦੇ ਬਾਬਤ ਕੀਤੀ ਗਈ ਆ?
ਦੇਖੋ, ਰਾਏਕੋਟ ਦੀ ਸਾਡੀ ਜਿਹੜੀ ਕਮੇਟੀ ਗਠਿਤ ਆ, ਸਾਡੇ ਪ੍ਰਧਾਨ ਸਾਹਿਬ ਖੜੇ ਆ ਰਾਏਕੋਟ ਤਹਿਸੀਲ ਦੇ। ਇਹ ਜਿਹੜਾ ਅੱਜ ਮੁੱਖ ਕਾਰਨ ਆ, ਮੰਗਾਂ ਜਿਹੜੀਆਂ ਨੇ ਡਰਾਈਵਰ ਭਰਾਵਾਂ ਦੀਆਂ ਜਾਂ ਸਰਕਾਰ ਤੱਕ ਨੇ ਜਾਂ ਟਰਾਂਸਪੋਰਟ ਵਿਭਾਗ ਤੱਕ ਨੇਗੀਆਂ, ਉਸ ਸਿਲਸਿਲੇ 'ਚ ਇੱਕ ਮੀਟਿੰਗ ਦੇ ਨਾਲ ਡਰਾਈਵਰ ਭਰਾਵਾਂ ਨਾਲ ਜਿਹੜਾ ਉਹਨਾਂ ਨੂੰ ਜਾਣੂ ਵੀ ਕਰਾਇਆ ਵੀ ਕੀ ਪਾਲਿਸੀਆਂ ਨੇਗੀਆਂ ਜਾਂ ਆਪਣੇ ਕੀ ਅਧਿਕਾਰ ਨੇਗੇ, ਉਹ ਉਸ ਤਹਿਤ ਜਿਹੜੀ ਆ ਇਹ ਮੀਟਿੰਗ ਕੀਤੀ ਗਈ ਆ। ਅੱਜ ਦੀ ਜਿਹੜੀ ਮੀਟਿੰਗ ਆ, ਮੁੱਖ ਏਜੰਡਾ ਜਿਹੜਾ ਸੀਗਾ ਡਰਾਈਵਰ ਭਰਾਵਾਂ ਨੂੰ ਜਿਹੜਾ ਵੀ ਜਾਣੂ ਕਰਾਇਆ ਮੀਟਿੰਗ ਗੱਲਾਂ ਤੋਂ।
ਇਹਦੇ ਮੇਨ ਤੁਹਾਡੇ ਕਿਹੜੇ ਕਿਹੜੇ ਮੁੱਦੇ ਆ ਜਿਹੜੇ ਤੁਸੀਂ ਸਰਕਾਰ ਤੱਕ, ਚਾਹੇ ਸੈਂਟਰ ਸਰਕਾਰ ਤੱਕ ਜਾਂ ਪੰਜਾਬ ਸਰਕਾਰ ਤੱਕ ਚੁੱਕਣਾ ਚਾਹੁੰਦੇ ਹੋ?
ਦੇਖੋ, ਜੇ ਅੱਜ ਉੜੀਸਾ ਦੀ ਜੱਜਮੈਂਟ ਤੇ ਟਰੱਕਾਂ ਦਾ ਟੈਕਸ ਜਿਹੜਾ ਵਾ ਉਹ 4 ਸਾਲ ਦਾ ਪਹਿਲਾਂ ਹੀ ਇੱਕ ਤੁਗਲਕੀ ਫਰਮਾਨ ਆ ਵੀ ਲੈਣਾ ਵਾ, ਤੇ ਉੜੀਸਾ ਦੀ ਜੱਜਮੈਂਟ ਤੇ ਜਿਹੜਾ ਡਰਾਈਵਰ ਵੈਲਫੇਅਰ ਬੋਰਡ ਕਿਉਂ ਨਹੀਂ ਡਰਾਈਵਰ ਭਰਾਵਾਂ ਨੂੰ ਦਿੱਤਾ ਜਾਂਦਾ ਬਣਾ ਕੇ, ਜਿਹਦੇ 'ਚ ਡਰਾਈਵਰਾਂ ਦੇ ਪਰਿਵਾਰਾਂ ਦੀ ਜਿਹੜੀ ਸਹਾਇਤਾ ਜਾਂ ਜਿਹੜੇ ਡਰਾਈਵਰ ਨੇ ਐਕਸੀਡੈਂਟ ਦੌਰਾਨ ਜਿਹੜੇ ਫੱਟੜ ਹੋ ਜਾਂਦੇ ਆ ਉਹਨਾਂ ਦੀ ਸਹਾਇਤਾ ਜਿਹੜੀ ਆ, ਉਹ ਜਿਹੜਾ ਕਿ ਟੈਕਸ ਭਰਦਾ ਮਾਲਕ ਚਾਲਕ, ਉਹ ਜੇ ਟਰੱਕਾਂ ਦਾ 4 ਸਾਲ ਦਾ ਟੈਕਸ ਆ ਉਡੀਸਾ ਦੀ ਜੱਜਮੈਂਟ ਤੇ ਬਣ ਸਕਦਾ, ਤੇ ਫਿਰ ਉਡੀਸਾ ਦੀ ਜੱਜਮੈਂਟ ਤੇ ਜਿਹੜਾ ਡਰਾਈਵਰ ਵੈਲਫੇਅਰ ਬੋਰਡ ਵੀ ਜਿਹੜਾ ਬਣਨਾ ਚਾਹੀਦਾ, ਪੰਜਾਬ ਸਰਕਾਰ ਨੂੰ ਉਧਰ ਵੀ ਧਿਆਨ ਦੇਣਾ ਚਾਹੀਦਾ।
ਹੋਰ ਇਹੋ ਜਿਹੇ ਕਿਹੜੇ ਖਾਸ ਮਸਲੇ ਆ ਜਾਂ ਮੰਗਾਂ ਨੇ ਜਿਹੜੀਆਂ?
ਮਸਲੇ ਟੈਕਸ ਸੈਸ਼ਨ ਸੋਧ ਬਿੱਲ 2021 ਜਿਹੜਾ ਕਿ ਰੱਦ ਕਰਾਉਣ ਦੀ ਮੰਗ ਆ। ਉਸ ਤੋਂ ਬਾਅਦ ਇੱਕ ਰੇਟ ਲਿਸਟ ਜਿਹੜੀ 2015 ਤੋਂ ਜਾਰੀ ਹੋਏ, ਅੱਜ 25 ਚੜ੍ਹ ਗਿਆ, 10 ਸਾਲ ਬੀਤ ਗਏ, ਟਰਾਂਸਪੋਰਟ ਮਹਿਕਮੇ ਦੀ ਨਾਕਾਮੀ ਰਹੀ ਆ। ਉਹਦੇ ਨਾਲ ਨਾਲ ਜਿਹੜੇ ਸਾਨੂੰ ਸੀਐਮ ਹਾਊਸ ਵਿਖੇ ਇੱਕ ਪਿਛਲੇ ਸਾਲ ਚਿੱਠੀਆਂ ਦਿੱਤੀਆਂ ਗਈਆਂ ਸੀ, ਉਹ ਸਮੂਹ ਡੀਸੀ ਸਾਹਿਬਾਨਾਂ ਨੂੰ, ਪੰਜਾਬ ਦਿਆਂ ਨੂੰ, ਸਮੂਹ ਆਰਟੀਓਆਂ ਨੂੰ ਕੱਢੀਆਂ ਗਈਆਂ ਸੀ। ਅੱਜ ਇੱਕ ਸਾਲ ਬੀਤ ਗਿਆ, ਜਿਹਦੇ 'ਚ ਟੈਕਸੀ ਸਟੈਂਡ ਅਲਾਟ ਕਰਨੇ ਸੀ, ਚਾਹੇ ਉਹ ਤਹਿਸੀਲਾਂ ਨੇ, ਕਸਬੇ ਨੇ, ਚਾਹੇ ਉਹ ਸ਼ਹਿਰ ਨੇ, ਉਹ ਜਿਹੜੇ ਟੈਕਸੀ ਸਟੈਂਡ ਅਲਾਟ ਕਰਕੇ ਇਹਨਾਂ ਨੂੰ ਜਿਹੜਾ ਰੁਜ਼ਗਾਰ ਆ, ਜਿਹੜਾ ਇਹ ਆਪਦੇ ਡਰਾਈਵਰ ਭਰਾ, ਉਹਨਾਂ ਤੇ ਰੇਟ ਲਿਸਟ ਲੱਗੀ ਹੋਵੇ, ਟੈਕਸੀ ਸਟੈਂਡ ਅਲਾਟ ਹੋਣ। ਹੋਰ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਟੇਬਲ ਤੇ ਬਹਿ ਕੇ ਹੱਲ ਹੋਣ ਵਾਲੀਆਂ ਨੇ ਤੇ ਜਲਦ ਅਸੀਂ ਬੇਨਤੀ ਵੀ ਕਰਦੇ ਹਾਂ, ਜਾਂ ਸਾਨੂੰ ਇਹ ਆ ਵੀ ਸੰਘਰਸ਼ ਨਾ ਸਾਨੂੰ ਤੇਜ਼ ਕਰਨਾ ਪਵੇ। ਜਿਹੜੇ ਮਸਲੇ ਦੇਖੋ ਸੰਘਰਸ਼ ਕਰਕੇ ਵੀ ਟੇਬਲ ਤੇ ਬਹਿ ਕੇ ਮਸਲੇ ਹੱਲ ਹੋਣੇ ਆ। ਜੇ ਸਾਨੂੰ ਸ਼ਕਤੀ ਪ੍ਰਦਰਸ਼ਨ ਦਿਖਾ ਕੇ ਸਰਕਾਰ ਨੇ ਮੀਟਿੰਗ ਕਰਨ ਦਾ ਸਮਾਂ ਦੇਣਾ, ਅਸੀਂ ਪਹਿਲਾਂ ਵੀ ਦਿਖਾਇਆ, ਆਉਣ ਵਾਲੇ ਸਮੇਂ 'ਚ ਫਿਰ ਪੰਜਾਬ ਦੇ ਕਸਬੇ ਕਸਬੇ 'ਚ, ਪੰਜਾਬ ਦੇ ਜ਼ਿਲ੍ਹਿਆਂ 'ਚ ਜਾ ਕੇ ਮੁਹਿੰਮ ਸ਼ੁਰੂ ਕਰਕੇ ਉਸ ਤੋਂ ਬਾਅਦ ਅਸੀਂ ਆਪਦੇ ਜਿਹੜੇ ਹੱਕ ਫਿਰ ਉਹ ਲਵਾਂਗੇ ਸਰਕਾਰ ਤੋਂ।
ਕੀ ਕਹਿਣਾ ਚਾਹੋਗੇ ਟੈਕਸੀ ਜਿਹੜੇ ਚਾਲਕ ਨੇ ਜਾਂ ਮਾਲਕ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮੇਰੀ ਪੁਰਜ਼ੋਰ ਅਪੀਲ ਆ ਪੰਜਾਬ ਦੇ ਟੈਕਸੀ ਚਾਲਕਾਂ ਨੂੰ, ਮਾਲਕਾਂ ਨੂੰ, ਇੱਕ ਮੰਚ ਤੇ ਇਕੱਠੇ ਹੋਵੋ। ਇੱਕ ਮੰਚ ਤੇ ਇਕੱਠੇ ਹੋ ਕੇ ਜਿਹੜਾ ਆਪਣਾ ਇਹਨਾਂ ਧੱਕੇਸ਼ਾਹੀ ਹੋ ਰਹੀ ਆ, ਚਾਹੇ ਉਹ ਪੰਜਾਬ 'ਚ, ਚਾਹੇ ਉਹ ਨਾਲ ਦੀਆਂ ਸਟੇਟਾਂ ਨੇ ਜਿਹੜੀਆਂ, ਹਿਮਾਚਲ ਹੋ ਗਿਆ, ਹਰਿਆਣਾ ਹੋ ਗਿਆ, ਜਾਂ ਦਿੱਲੀ 'ਚ ਤੁਹਾਨੂੰ ਜਿਹੜੀਆਂ ਦਿੱਕਤਾਂ ਆਉਂਦੀਆਂ, BS4 ਦੇ ਮਸਲੇ ਆ, ਵੀ ਉਹ ਮਸਲਿਆਂ ਤੇ ਆਪਾਂ ਵਿਚਾਰ ਕਰਕੇ ਉਹਨਾਂ ਦਾ ਹੱਲ ਜਿਹੜਾ ਵਾ ਕਰੀਏ। ਪਹਿਲਾਂ ਵੀ ਹੱਲ ਅਜ਼ਾਦ ਟੈਕਸੀ ਯੂਨੀਅਨ ਪੰਜਾਬ ਵੱਲੋਂ ਬਹੁਤ ਹੋਇਆ, ਜਿਹਦਾ ਮਾਲਕ ਨੂੰ ਵੀ ਫਾਇਦਾ ਹੋਇਆ ਤੇ ਸਰਕਾਰ ਨੂੰ ਵੀ ਫਾਇਦਾ ਹੋਇਆ। ਤਕਰੀਬਨ 60-70 ਕਰੋੜ ਰੁਪਈਆ ਸਰਕਾਰ ਦੇ ਖਾਤੇ 'ਚ ਵੀ ਆਇਆ। ਸੋ ਮੇਰੀ ਬੇਨਤੀ ਫਿਰ ਉਹੀ ਆ ਵੀ ਦੋਨੇ ਧਿਰਾਂ ਦਾ ਜਿਹੜਾ ਵਾ ਵੀ ਫਾਇਦਾ ਹੋਣਾ ਚਾਹੀਦਾ ਵਾ।
ਹਾਂਜੀ, ਕੀ ਨਾਂ ਤੁਹਾਡਾ?
ਮੈਂ ਹਰਵਿੰਦਰ ਸਿੰਘ ਬਿੱਟੂ ਜੀ, ਪ੍ਰਧਾਨ ਟੈਕਸੀ ਯੂਨੀਅਨ ਰਾਏਕੋਟ, ਅਜ਼ਾਦ ਟੈਕਸੀ ਯੂਨੀਅਨ ਪੰਜਾਬ। ਜਿਹੜੀ ਕਮੇਟੀ ਸਾਡੀ ਗਠਨ ਕੀਤੀ ਹੋਈ ਹੈ ਰਾਏਕੋਟ ਤੋਂ, ਸਾਰੇ ਉਸ ਦੇ ਨੁਮਾਇੰਦੇ ਸਾਡੇ ਅੱਜ ਨਾਲ ਨੇ।
ਕੀ ਪ੍ਰੋਗਰਾਮ ਆ ਤੁਹਾਡਾ ਅੱਜ? ਕਿਹਦੇ ਸੰਬੰਧ 'ਚ ਤੁਸੀਂ ਮੀਟਿੰਗ ਇਕੱਠ ਰੱਖਿਆ, ਜਿਹੜਾ ਸੂਬਾ ਪੱਧਰੀ ਇਕੱਠ ਤੁਹਾਡਾ ਰੱਖਿਆ ਗਿਆ?
ਇਕੱਠ ਇਸ ਕਰਕੇ ਰੱਖਿਆ ਗਿਆ ਸੀ ਜੀ, ਕੁਛ ਕੁ ਸਾਡੀਆਂ ਮੰਗਾਂ ਨੇ ਜਿਹੜੀਆਂ ਸਾਡੀ ਲਾਈਨ ਦੇ ਵਿੱਚ, ਟੈਕਸੀ ਲਾਈਨ 'ਚ ਸਾਨੂੰ ਹਰ ਜਗ੍ਹਾ ਦਿੱਕਤ ਆਉਂਦੀ ਹੈ, ਦਿੱਲੀ, ਹਿਮਾਚਲ, ਅਦਰ ਸਟੇਟਾਂ ਦੇ ਵਿੱਚ ਜਾ ਕੇ, ਜਦ ਕਿ ਅਸੀਂ ਹਰ ਚੀਜ਼ ਤੋਂ ਖਰੇ ਉਤਰਦੇ ਹਾਂ, ਟੈਕਸੀ ਲਾਈਨ ਵਾਲੇ ਹਰ ਟੈਕਸ ਦਿੰਦੇ ਹਾਂ, ਸਾਰਾ ਕੁਝ ਦਿੰਦੇ ਹਾਂ, ਪਰ ਸਰਕਾਰਾਂ ਸਾਡੇ ਤੋਂ ਧੋਖੇ ਨਾਲ ਇੱਧਰੋਂ ਉੱਧਰੋਂ ਤੀਜੇ ਟੈਕਸ ਵਸੂਲ ਕਰਦੀਆਂ। ਉਹ ਅੱਜ ਅਸੀਂ ਪ੍ਰਧਾਨ ਜੀ ਨੂੰ ਅਜ਼ਾਦ ਟੈਕਸੀ ਯੂਨੀਅਨ ਪੰਜਾਬ ਦੇ ਪ੍ਰਧਾਨ ਨੇ ਸ਼ਰਨਜੀਤ ਸਿੰਘ ਕਲਸੀ ਜੀ, ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਸਾਡੇ ਰਾਏਕੋਟ ਆ ਕੇ ਸਾਡੀ ਥੋੜ੍ਹੀ ਜੀ ਗੱਲਬਾਤ ਸੁਣੋ। ਉਹ ਅੱਜ ਆਏ ਨੇ। ਇਸ ਕਰਕੇ ਜੀ ਅਸੀਂ ਹੁਣ ਇਹਨਾਂ ਅੱਗੇ ਮੰਗਾਂ ਰੱਖੀਆਂ ਨੇ। ਇਹ ਸਰਕਾਰ ਤੋਂ ਪਹਿਲਾਂ ਵੀ ਆਪਣੀਆਂ ਮੰਗਾਂ ਮੰਗਵਾਉਂਦੇ ਰਹਿੰਦੇ ਨੇ, ਜ਼ੋਰ ਪੂਰਾ ਲੱਗਿਆ ਰਹਿੰਦਾ। ਕਈ ਮਸਲੇ ਇਹੋ ਜਿਹੇ ਨੇ ਜਿਹੜੇ ਹਲੇ ਨੇਤਰੇ ਸਰਕਾਰਾਂ ਨਹੀਂ ਚਾੜ੍ਹ ਸਕੀਆਂ। ਉਹ ਅਗਲਾ ਪ੍ਰੋਗਰਾਮ ਦੇਖਦੇ ਹਾਂ ਕਿ ਕੀ ਹੋਏਗਾ।